ਦੇਖੋ, ਇਲੈਕਸ਼ਨਾਂ ਤੋਂ ਇੱਕ ਹਫ਼ਤਾ ਪਹਿਲਾਂ ਇਸ ਤਰ੍ਹਾਂ ਛਾਪੇਮਾਰੀ ਕਰਕੇ ਲੋਕਾਂ ਨੂੰ ਡਰਾਉਣਾ ਚਾਹੁੰਦੇ ਨੇ। ਇਹ ਬਦਕਿਸਮਤੀ ਆ। ਡਰਾ ਕੇ ਲੋਕਾਂ ਨੂੰ, ਲੋਕਾਂ ਦੀ ਆਵਾਜ਼ ਨੂੰ ਬੰਦ ਕਰਨਾ ਚਾਹੁੰਦੇ ਨੇ ਤੇ ਡਰਾ ਕੇ ਆਪਣਾ ਰਾਜ ਕਾਇਮ ਰੱਖਣਾ ਚਾਹੁੰਦੇ। ਇਹ ਜਿਹੜਾ ਡੈਮੋਕ੍ਰੇਸੀ ਦੇ ਬਿਲਕੁਲ ਉਲਟ ਆ।
ਕੀ ਲੱਗਦਾ ਵਾ ਇਹਦੇ ਵਿੱਚ, ਇਹਦੇ ਪਿੱਛੇ ਕੀ ਕਾਰਨ ਹੋਊਗਾ, ਕਿਉਂ?
ਕਾਰਨ ਹਾਰ ਦਿਸਣ ਡਈ ਆ।
ਸੰਧੂ ਸਾਹਿਬ, ਥੋੜਾ ਜਿਹਾ
Mayor ਸਾਹਿਬ ਬੜੇ ਇਮਾਨਦਾਰ ਬੰਦਾ ਵਾ, ਸਾਰੀ ਦੁਨੀਆ ਦੇ ਸਾਹਮਣੇ ਆ। ਬਟਾਲੇ 'ਚ ਕਾਰਪੋਰੇਸ਼ਨ ਨਵੇਂ ਪੈਸੇ ਦਾ ਰਵਾਦਾਰ ਨਹੀਂ, ਕਰੋੜਾਂ ਰੁਪਈਏ ਦਾ ਕੰਮ ਉਹਦੇ ਵੇਲੇ ਆ, ਇੱਕ ਨਵੇਂ ਪੈਸੇ ਦਾ ਰਵਾਦਾਰ ਨਹੀਂ ਆ। ਉਹਦੇ ਘਰ ਰੇਡ ਕਰਨਾ ਗੁਨਾਹ।
Pappu Jayantipuriya ਦੇ ਘਰਾਂ 'ਚ ਵੀ ਰੇਡ ਹੋਈ, ਉਹਦੀ ਭੈਣ ਤੱਕ।
ਉਹਨਾਂ ਦਾ ਮੈਨੂੰ ਨਹੀਂ ਪਤਾ ਲੱਗਾ ਵੀ ਉਹਨਾਂ ਦੇ ਕੀ ਹੋਇਆ, ਮੈਂ ਤਾਂ ਇੱਥੋਂ ਦਾ ਪਤਾ ਲੱਗਾ।
ਹੂੰ
ਤੇ ਇਹ ਮੈਂ ਤੇ ਇਹਨਾਂ ਨੇ ਸੁਣੀ ਗੱਲ, ਮੈਂ ਸੁਣ ਕੇ ਇੱਥੇ ਆਇਆ ਵਾਂ।
ਹੂੰ
ਸ਼ਾਇਦ ਉਹਨਾਂ ਦਾ ਵੀ ਹੋਇਆ ਹੋਵੇਗਾ, ਪਰ ਮੈਨੂੰ ਇਹਨਾਂ ਦਾ ਪਤਾ ਲੱਗਾ ਨਹੀਂ, ਮੈਂ ਇਸ ਕਰਕੇ ਆਇਆ।
ਹੂੰ
ਤੇ ਮਾੜੀ ਗੱਲ, ਕਿਸੇ ਦੇ ਘਰ ਵੀ ਇਹਨਾਂ ਦੇ ਨਾਲ ਰੇਡ ਕਰਨਾ ਗੁਨਾਹ ਵਾ, ਭਾਵੇਂ ਕੋਈ ਵੀ ਹੈਗਾ।
ਹੂੰ ਹੂੰ
ਇੱਕ ਹਫ਼ਤਾ ਸੀ, ਉਹਦੇ ਪਿੱਛੋਂ ਇਹ ਕਿਹੜਾ ਭੱਜ ਗਏ ਸਨ, ਇੱਥੇ ਜਦ ਮਰਜ਼ੀ ਕਰ ਲੈਂਦੇ।
ਹੂੰ
ਇਸ ਵੇਲੇ ਗੱਲ ਰੇਡ ਕਰਨਾ, ਭਾਵੇਂ ਉੱਥੇ ਕੀਤਾ, ਭਾਵੇਂ ਇੱਥੇ ਕੀਤਾ, ਭਾਵੇਂ ਕਿਤੇ ਵੀ ਕੀਤਾ, ਮਾੜੀ ਗੱਲ।
ਪੁੱਛਣਾ ਕਿਸੇ ਨੇ ਕੁਛ ਵੀ? ਓਕੇ ਆ।
ਲੱਗਦਾ ਜੇ ਰੇਡ ਹੋ ਰਹੀ ਹੈ ਕਾਂ- ਮਤਲਬ ਕਾਂਗਰਸੀਆਂ ਦੇ ਅੱਜ ਹੋਈ ਹੈ, ਤੇ ਇਹ ਕੀ ਉਹਨਾਂ ਦੇ ਹੌਸਲੇ ਨੂੰ ਮਤਲਬ ਤੋੜਨ ਦਾ ਜਾਂ ਕਿਸ ਤਰ੍ਹਾਂ?
ਹੌਸਲਾ ਪਸਤ ਕਰਨਾ ਚਾਹੁੰਦੇ ਨੇ, ਪਰ ਜਿਹੜਾ ਹੋਣਾ ਨਹੀਂ,
ਉਹ ਤੇ ਕਹਿਤਾ ਉਹਨਾਂ ਨੇ ਕਿ ਇਹ ਤਾਂ ਅੱਗੇ ਹੋ ਗਈ ਗੱਲ।
ਜੀ।
ਲੋਕਾਂ ਹੋਰ ਹੌਸਲੇ ਚ ਆਉਣਾ ਵੀ ਇਹ ਕੰਮ ਜਿਹੜਾ ਗਲਤ ਹੋ ਰਿਹਾ ਵਾ।
ਰਾਈਟ ਜੀ। ਠੀਕ ਹੈ ਜੀ।
ਦੋਵੇਂ ਸਰਕਾਰਾਂ ਰਲੀਆਂ ਨੇ, Punjab ਸਰਕਾਰ ਵਾਲੀ ਰਲੀ ਆ ਤੇ ਦਿੱਲੀ ਸਰਕਾਰ ਵੀ ਰਲੀ ਆ।
ਠੀਕ ਹੈ ਜੀ।
ਹਾਂਜੀ, ਸੋ ਉਹਦਾ ਰਿਜ਼ਲਟ ਇਹ ਆ, ਲੋਕ ਦੋਵਾਂ ਸਰਕਾਰਾਂ ਨੂੰ ਜਵਾਬ ਦੇਣਗੇ, ਵਧੀਆ ਤਰੀਕੇ ਨਾਲ ਜਵਾਬ ਦੇਣਗੇ।
ਪਰ ਉਹ ਤੇ ਕਹਿ ਰਿਹਾ ਕਿ ਅਸੀਂ ਦੋਨੋਂ ਵਿਰੋਧੀ ਆਪਸ ਚ, ਤੁਸੀਂ ਕਹਿ ਰਹੇ ਹੋ ਦੋਨੇ ਰਲੇ ਰਲੇ ਹੋਏ ਆ।
ਕਦੇ ਹਾਂ ਦੂਜੇ ਭਗਵੰਤ ਮਾਨ ਨੂੰ ਮੋਦੀ ਸਾਹਿਬ ਦੇ ਖਿਲਾਫ ਬੋਲਦੇ ਸੁਣਿਆ ਜੀ ਅੱਜ ਤੱਕ?
ਪਰ ਜੋੜਨ ਤੇ ਆਮ ਆਦਮੀ ਪਾਰਟੀ ਨੂੰ ਕਾਂਗਰਸ ਨਾਲ ਡੇ ਨਾ।
ਚਲੋ ਜੋੜਦੇ ਰਹਿਣ, ਜੋੜਦੇ ਰਹਿਣ। ਅਸੀਂ ਲੜਾਈ ਜਿਹੜੀ ਹੈ ਦੋਵਾਂ ਦੇ ਖਿਲਾਫ ਲੜਨ ਡਏ ਆ ਤੇ ਸ਼ਾਨ ਸ਼ੌਕਤ ਨਾਲ ਜਿੱਤ ਕੇ ਆਉਣਾ।
ਸਾਹਿਬ, ਕਿੰਨੇ ਕਿੰਨੇ ਸਮਰਥਕਾਂ ਤੇ ਹੁਣ ਤੱਕ ਰੇਡ ਦੀ ਜਿਹੜੀ ਹੈ ਹੁਣ ਤੱਕ?
ਠੀਕ ਨਹੀਂ? ਵੇਖੋ, ਇਹ ਮੇਰੇ ਖਿਆਲ ਕੇ ਸੱਤ ਥਾਵਾਂ ਤੇ ਇਹਨਾਂ ਨੇ ਰੇਡ ਕੀਤੇ ਤੇ ਸੱਤੇ ਹੀ ਕਾਂਗਰਸੀ ਨੇ। ਕੀ ਗੱਲ ਬੀਜੇਪੀ ਦੇ ਇਹਨਾਂ ਨੂੰ ਰੇਡ ਨਹੀਂ ਕਰਨੀ ਚਾਹੀਦੀ? ਜਿਹੜੇ ਗੈਂਗਸਟਰ ਬਟਾਲੇ ਦੇ ਵਿੱਚ ਐਕਸਟੋਰਸ਼ਨ ਕਰਕੇ ਲੈ ਕੇ ਗਏ, ਤੁਸੀਂ ਬੋਲੋ ਨਾ ਬੋਲੋ, ਇਹ ਪਿਛਲੇ ਮੇਰੇ ਨਾ ਬੋਲਣ, ਹਰ ਹਰ ਆਦਮੀ ਨੇ ਉਹਨਾਂ ਨੂੰ ਗੈਂਗਸਟਰ ਨੂੰ ਪੈਸੇ ਦਿੱਤੇ। ਕੀ ਗੱਲ Punjab ਪੁਲਿਸ ਤੇ ਗਵਰਨਮੈਂਟ ਆਫ ਇੰਡੀਆ the N I ਏ ਜਾਂ ਦੂਸਰੀਆਂ ਜਿਹੜੀਆਂ ਏਜੰਸੀਜ਼ ਨੇ, ਉਹਨਾਂ ਨੇ ਇੱਕ ਵਾਰੀ ਬਟਾਲੇ ਦੇ ਵਿੱਚ ਕਿਸੇ ਨਾਲ ਰਾਬਤਾ ਕਾਇਮ ਨਹੀਂ ਕੀਤਾ। ਇਹ ਇਹਨਾਂ ਦੀ ਦੇਣ ਹੈ। ਕਰਪਸ਼ਨ ਦੀ ਜਿਹੜੀ ਜਨਮਦਾਤਾ ਉਹ ਬੀਜੇਪੀ ਆ ਤੇ ਨਾਲ ਉਹਨਾਂ ਦੇ ਖੜੀ ਹੋ ਗਈ ਉਹਨਾਂ ਦੀ ਬੀ ਟੀਮ ਆਮ ਆਦਮੀ ਪਾਰਟੀ।
ਕੀ ਕਹਿਣਾ ਚਾਹੋਗੇ?
ਰੰਧਾਵਾ ਸਾਹਿਬ, ਸਵੇਰੇ।
ਕੱਲ ਦੇਸ਼ ਹੋ ਗਏ ਤੇ ਰੇਡਾਂ ਸ਼ੁਰੂ ਹੋ ਗਈਆਂ ਜੀ।
ਵੇਖੋ, ਜਦੋਂ ਉੱਥੇ ਸਾਹਮਣੇ ਦਿਸੇ ਹੀ ਕੁਛ ਨਹੀਂ, ਤੇ ਉਹਦੇ ਬਾਅਦ ਫਿਰ ਮੁੱਖ ਮੰਤਰੀ ਸ- ਪ੍ਰਧਾਨ ਮੰਤਰੀ ਸਾਹਿਬ ਨੂੰ ਤੇ ਘਬਰਾਹਟ ਵੀ ਬੜੀ ਸੁਣਦੀ। ਤੁਹਾਡੇ ਤੋਂ ਮੁੱਖ ਮੰਤਰੀ ਹੋ ਕੇ ਗਿਆ ਯਾਰ, ਮੁੱਖ ਮੰਤਰੀ ਜਿਹੜਾ ਕਹਿੰਦਾ ਮੇਰੇ ਪਿੱਛੇ ਦੁਨੀਆ, ਬੰਦਾ ਚਾਰ ਸੌ ਇਕੱਠਾ ਨਾ ਹੋਏ ਤੇ ਲੱਤਾਂ ਤੇ ਕੰਬਣ ਗਈਆਂ। ਤੇ ਫਿਰ ਉਹਨੇ ਆਪਣੇ ਆਕਾ ਨੂੰ ਕਹਿਣਾ ਕਿ ਇਹ ਕਰੋ ਜੀ ਕੁਛ, Batala ਤੇ ਮਾਂਜਿਆ ਗਿਆ ਜੀ, ਨਾ ਤੁਹਾਨੂੰ ਜਾਣਾ ਨਾ ਸਾਨੂੰ ਆਉਣਾ। ਬਟਾਲੇ ਵਾਲਿਓ, ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਤੁਹਾਡੇ Mayor ਦੀ ਪੱਗ ਨੂੰ ਹੱਥ ਪਾਇਆ, ਇਹ ਹੁਣ ਪੱਗ ਦਾ ਬਦਲਾ ਤੁਸੀਂ ਲੈਣਾ।
ਸਾਰੇ ਵਿਖਾਈਏ,
ਰੰਧਾਵਾ ਸਾਹਿਬ, ਕੱਲ ਮੁੱਖ ਮੰਤਰੀ ਨੇ ਕਿਹਾ ਕਿ ਜਿਹੜੀ ਸ਼ਰਾਬ ਆ
ਸਾਰੇ ਵਿਖਾਣੇ, ਸਾਰਿਆਂ ਨੂੰ ਲੈ ਖੁੱਲਾ ਕਰ ਲਾ ਬਾਊ, ਬਾਈਟ ਖੁੱਲੀ। ਰੰਧਾਵਾ ਸਾਹਿਬ, ਇਸ ਰੇਡ ਦੇ ਪਿੱਛੇ ਵਜ੍ਹਾ ਕੀ ਮੰਨਦੇ?
ਵਜ੍ਹਾ ਜੇ ਪਤਾ ਨਹੀਂ ਤੁਹਾਨੂੰ, ਪ੍ਰਾਈਮ ਮਿਨਿਸਟਰ ਦੇ ਕੱਲ ਕਿੰਨੀ ਦੁਨੀਆ ਗਏ, ਤੁਸੀਂ ਇੱਥੇ ਹੀ ਖੜੇ ਰਹੇ ਹੋ। ਇਹ ਡਰਾਉਣ ਦੇ ਇਹ ਡਰ ਲੱਗੇ ਨੇ,
ਬਟਾਲੇ 'ਚ ਬੱਸਾਂ ਖਾਲੀ ਗਈਆਂ।
ਇਹ ਡਰ ਲੱਗੇ ਨੇ। ਤੁਸੀਂ ਮੈਨੂੰ ਦੱਸੋ, ਇਹ ਨਾ ਡਰੇ, ਨਾ ਡਰਨ ਇਹ ਕਿੱਥੋਂ ਦੇ MLA ਕੋਲੋਂ, ਤੇ ਨਾ ਡਰਨ ਇਹ ਮੁੱਖ ਮੰਤਰੀ ਕੋਲੋਂ, ਤੇ ਨਾ ਡਰਨ ਇਹ ਪ੍ਰਧਾਨ ਮੰਤਰੀ ਕੋਲੋਂ। ਇਹ ਤੇ ਅੱਤਵਾਦ ਚ ਨਹੀਂ ਡਰੇ, ਹੁਣ ਕਿੱਥੋਂ ਡਰ ਜਾਣਗੇ? ਇਹ ਇਕਹੱਤਰ ਦੀ ਲੜਾਈ 'ਚ ਨਹੀਂ ਲੜੇ ਡਰੇ, ਇਹ ਪੈਂਹਠ ਦੀ ਲੜਾਈ 'ਚ Batala ਨਹੀਂ ਡਰਿਆ ਜਦੋਂ ਇੱਥੇ ਬੰਬ ਡਿੱਗੇ ਸੀ। ਇਹ ਨਾ ਡਰੇ ਮੋਦੀ ਸਾਹਿਬ, ਹੋਰ ਕਿਤੇ ਜਾ ਕੇ ਵੇਖੋ ਕੋਈ ਡਰ ਜੂ। ਕਾਂਗਰਸੀ Punjab ਦਾ ਨਹੀਂ ਡਰੂ। ਜਿਹੜੇ ਡਰਨ ਵਾਲੇ ਸੀ ਉਹ ਤੇਰੇ ਨਾਲ ਚਲੇ ਗਏ, ਜਿਹੜੇ ਖੜੇ ਅਸੀਂ ਆ ਚਟਾਨ ਵਾਂਗ ਖੜੇ ਆ। ED ਛੱਡ ਕੇ ਭਾਵੇਂ ਜਿਹੜਾ ਮਰਜ਼ੀ ਲੈ ਆ, ਸਾਡੇ ਵਰਕਰ ਕਦੇ ਨਹੀਂ ਝੁਕਣਗੇ ਤੇਰੇ।